ਨਮਸਕਾਰ ਮਿੱਤਰੋ, ਅੱਜ ਆਪਾਂ ਚੱਲੇ ਹਾਂ ਜੀ ਪਿੰਡ ਕੁਲਬੁਰਛਾਂ। ਪਿੰਡ ਕੁਲਬੁਰਛਾਂ ਦਾ ਇੱਕ ਪ੍ਰਾਚੀਨ ਦਰਵਾਜ਼ਾ, ਪੁਰਾਣਾ ਦਰਵਾਜ਼ਾ, ਜੋ ਲਗਭਗ 100 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਹੈ, ਉਹ ਦੇਖਣ ਜਾ ਰਹੇ ਹਾਂ। ਤੇ ਹੁਣ ਆਪਾਂ ਥੋੜ੍ਹਾ ਜਿਹਾ ਸਪੀਡ ਵਧਾ ਦਈਏ ਤਾਂ ਕਿ ਆਪਾਂ ਛੇਤੀ ਪਹੁੰਚ ਸਕੀਏ। ਇਹ ਪਿੰਡ ਦੇ ਆਲੇ ਦੁਆਲੇ ਬਰਸਾਤੀ ਮੌਸਮ ਕਰਕੇ ਹਰਿਆ ਭਰਿਆ ਦਿਖਾਈ ਦੇ ਰਿਹਾ ਹੈ। ਤੇ ਪਿੰਡ ਦੀ ਦੇਖੋ, ਕਹਿੰਦੇ ਜੀ ਪੁਰਾਣੇ ਜ਼ਮਾਨੇ 'ਚ ਬਜ਼ੁਰਗ ਕਹਿੰਦੇ ਸੀਗੇ, ਕਹਿੰਦੇ ਪਿੰਡ ਦੀ ਗਾਰ ਬਾਹਰੋਂ ਪਿੰਡ ਦੇ ਵੜਨ ਤੋਂ ਪਹਿਲਾਂ ਹੀ ਪਤਾ ਲੱਗ ਜਾਂਦੀ ਹੈ। ਤੇ ਇਹ ਪਿੰਡ ਦਾ ਆ ਗਿਆ ਜੀ ਬੱਸ ਅੱਡਾ। ਤੇ ਆਪਾਂ ਜਾਵਾਂਗੇ ਜੀ ਦਰਵਾਜ਼ਾ ਦੇਖਣ ਵਾਸਤੇ। ਆਪਾਂ ਨੂੰ ਪਿੰਡ ਦੀਆਂ ਗਲੀਆਂ 'ਚ ਵੜਨਾ ਪਏਗਾ। ਤੇ ਗਲੀਆਂ ਵੀ ਇੰਟਰਲੋਕਿੰਗ ਟਾਈਲਾਂ ਨਾਲ ਬਹੁਤ ਸੋਹਣੀਆਂ ਬਣੀਆਂ ਹੋਈਆਂ। ਤੇ ਆਪਾਂ ਚੱਲਦੇ ਹਾਂ ਜੀ ਹੁਣ ਪੁਰਾਣਾ ਦਰਵਾਜ਼ਾ ਦੇਖਣ, ਜੋ ਪਿੰਡ ਦੇ ਸੈਂਟਰ ਪੁਆਇੰਟ 'ਚ ਹੈ ਜੀ। ਕਮਾਲ ਦੀ ਗੱਲ ਹੈ, ਦੁਪਹਿਰ ਹੋਣ ਕਰਕੇ ਜ਼ਿਆਦਾਤਰ ਲੋਕ ਆਪਣੇ ਘਰਾਂ 'ਚ ਹੀ ਬੈਠੇ ਹਨ। ਤੇ ਇਹ ਸ਼ਾਇਦ ਕਿਤੇ ਕੁਛ ਰਿਪੇਅਰਿੰਗ ਦਾ ਕੰਮ, ਕੰਸਟਰਕਸ਼ਨ ਚੱਲ ਰਹੀ ਹੈ। ਤੋ ਆਪਣੀ ਲੋਕੇਸ਼ਨ ਲਗਭਗ ਇੱਥੇ ਹੀ ਹੈ। ਤੇ ਆ ਗਈ ਤਰਵੇਣੀ ਜੀ ਸ਼ਾਇਦ, ਹਾਂ, ਤਰਵੇਣੀ ਦੇ ਕੋਲ ਹੀ ਹੈ ਜੀ ਪੁਰਾਣਾ ਦਰਵਾਜ਼ਾ। ਤੇ ਆਪਾਂ ਹੁਣ ਚੱਲਦੇ ਹਾਂ ਦਰਵਾਜ਼ੇ ਕੋਲ। ਇਹ ਲਓ ਜੀ, ਇਹ ਸਾਹਮਣੇ ਆ ਗਿਆ ਜੀ ਪ੍ਰਾਚੀਨ ਦਰਵਾਜ਼ਾ, ਪੁਰਾਣਾ, ਲਗਭਗ 100 ਸਾਲ ਪੁਰਾਣਾ ਦਰਵਾਜ਼ਾ। ਇਹ ਆਪਾਂ ਹੁਣ ਦਰਵਾਜ਼ੇ ਦੇ ਥੋੜ੍ਹਾ ਜਿਹਾ ਅੰਦਰ ਵੀ ਦੇਖਾਂਗੇ। ਨਮਸਕਾਰ ਦੋਸਤੋ, ਅੱਜ ਪਹੁੰਚੇ ਹਾਂ ਜੀ ਆਪਾਂ ਪਿੰਡ ਕੁਲਬੁਰਛਾਂ, ਜੋ ਸ਼ਹਿਰ ਸਮਾਣਾ ਤੋਂ 10 ਤੋਂ 12 ਕਿਲੋਮੀਟਰ ਦੂਰ ਹੈ। ਤੇ ਇਹ ਵੀ ਪੁਰਾਣਾ ਪਿੰਡ ਹੈ। ਤੇ ਇਹ ਪਿੰਡ ਦੇ ਵਿੱਚ ਇੱਕ ਦਰਵਾਜ਼ਾ ਹੈ, ਮੇਰੇ ਪਿੱਛੇ ਦੇਖ ਰਹੇ ਹੋ ਦਰਵਾਜ਼ਾ। ਆਪਾਂ ਦਰਵਾਜ਼ਾ ਦੇਖਦੇ ਹਾਂ ਜੀ। ਇਹ ਵੀ ਇੱਕ ਪੁਰਾਤਨ ਦਰਵਾਜ਼ਾ ਹੈ ਤੇ ਇਹ ਦਰਵਾਜ਼ੇ ਦੇ ਇੱਕ ਖੜ੍ਹੀ ਹੈ ਜੀ ਤਰਵੇਣੀ, ਬਰਗਦ, ਪੀਪਲ ਔਰ ਨਿੰਮ ਤਰਵੇਣੀ। ਤੇ ਇਹ ਹੈ ਜੀ ਪੁਰਾਣਾ ਦਰਵਾਜ਼ਾ। ਆਪਾਂ ਪਹਿਲਾਂ ਹੀ ਦਰਵਾਜ਼ੇ ਦੇਖੇ, ਜਿਹਦੇ ਵਿੱਚੋਂ ਫਤਿਹ ਮਾਜਰੀ ਦਾ ਦਰਵਾਜ਼ਾ, ਢਕੜੱਬਾ, ਲਲੌਛੀ, ਪਿੰਡ ਕਾਨਗੜ੍ਹ, ਉਹ ਦਰਵਾਜ਼ੇ, ਉਹਨਾਂ ਚੋਂ ਇੱਕ ਦਰਵਾਜ਼ਾ ਜੇ ਸ਼ਾਮਲ ਹੈ ਜੀ ਪਿੰਡ ਕੁਲਬੁਰਛਾਂ ਦਾ। ਇਹ ਵੀ ਪੁਰਾਣਾ ਦਰਵਾਜ਼ਾ, ਬਹੁਤ ਖੂਬਸੂਰਤ। ਬਾਕੀ ਦਰਵਾਜ਼ਾ ਇੱਕ ਵਾਰੀ ਦੇਖ ਕੇ ਫਿਰ ਆਪਾਂ ਇਹਦੇ ਬਾਰੇ ਜਾਣਕਾਰੀ ਵੀ ਲੈਂਦੇ ਹਾਂ ਕਿਸੇ ਤੋਂ। ਇਹ ਦਰਵਾਜ਼ਾ ਜੀ ਪੁਰਾਤਨ, ਸ਼ਾਇਦ ਆਜ਼ਾਦੀ ਦੇ ਸਮੇਂ ਤੋਂ ਪਹਿਲਾਂ ਦਾ। ਇਹ ਪਿੰਡ ਨੂੰ ਗਲੀ ਚਲੀ ਗਈ।
ਤੇ ਇਹ ਜੀ ਪ੍ਰਾਚੀਨ ਦਰਵਾਜ਼ਾ। ਹੁਣ ਆਪਾਂ ਕਿਸੇ ਪਿੰਡ ਦੇ ਮੋਹਰੀ ਜੋ ਪੁਰਾਣਾ ਬਜ਼ੁਰਗ, ਜੋ ਇਹਦੇ ਬਾਰੇ ਥੋੜ੍ਹੀ ਬਹੁਤ ਆਪਾਂ ਨੂੰ ਜਾਣਕਾਰੀ ਵੀ ਦੇ ਸਕੇ।
ਕਿ ਆਪਦੇ ਬਾਬੇ ਪੜਦਾਦੇ ਦੇ ਟਾਈਮ ਦਾ ਬਣਿਆ ਹੋਇਆ ਜੀ। ਵਿਸ਼ੇਸ਼ਤਾ ਨਹੀਂ ਕਿ उससे ज़्यादा हो सकता है।
100 से ज़्यादा। कोई और? ठीक है। तो ये बाबा जी हनुमान जी का हमारे है, बहुत ही पुराना, यानी कि 100 साल से ऊपर का दरवाज़ा है। यहाँ की लोकेशन, यहाँ से समाना शहर से आने के लिए 12 किलोमीटर का रास्ता है। साथ में हनुमान जी का प्राचीन मंदिर है, जो अब यहाँ से नया बनकर तैयार हो रहा है। आप कभी भी आ सकते हैं। जो यहाँ के लोकेशन है, हनुमान जी मंदिर, समाना से 12 किलोमीटर, गांव कलबुर्छा।